ਕੱਲ੍ਹ ਜੋ ਆਪਾਂ ਮਾਘੀ ਮੇਲੇ ਤੇ ਪੰਥਕ ਇਕੱਤਰਤਾ ਕੀਤੀ ਗਈ, ਉਹਦੇ 'ਚ ਸੰਗਤਾਂ ਨੇ ਬਹੁਤ ਵੱਡੀਆਂ ਔਖਿਆਈਆਂ ਝਾਕ ਕੇ ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਹੀ ਵੱਡੀ ਤਾਦਾਦ 'ਚ ਪਹੁੰਚ ਕੇ ਜਿਹੜਾ ਉੱਥੇ ਪਹੁੰਚੇ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕਰਕੇ ਉੱਥੇ ਪਹੁੰਚਣਾ ਪਿਆ ਉਹਨਾਂ ਨੂੰ। ਅਤੇ ਦੂਸਰਾ ਜਿਹੜਾ ਉੱਥੇ ਜੋ ਵੀ ਕੱਲ੍ਹ ਉਹ ਪ੍ਰਬੰਧ ਸੀ, ਉਹਦੇ 'ਚ 100 ਕਮੀਆਂ ਰਹਿ ਗਈਆਂ ਹੋਣਗੀਆਂ, ਕੋਈ ਬੁਲਾਰਿਆਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ, ਅਤੇ ਇਸ ਕਰਕੇ ਉਹਨਾਂ ਕੋਲ ਵੀ ਮਾਫੀ ਚਾਹੁੰਦੇ ਹਾਂ ਅਤੇ ਅੱਗੇ ਤੋਂ ਵੀ ਤੁਹਾਡੇ 'ਚ ਸਹਿਯੋਗ ਦੀ ਉਮੀਦ ਰੱਖਦੇ ਹਾਂ ਕਿ ਤੁਸੀਂ ਜਿੱਦਾਂ ਕੱਲ੍ਹ ਬਹੁਤ ਵੱਡਾ ਸਹਿਯੋਗ ਦਿੱਤਾ, ਉੱਦਾਂ ਆਉਣ ਵਾਲੇ ਸਮੇਂ 'ਚ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਪੰਥ ਔਰ ਪੰਜਾਬ ਨੂੰ ਬਚਾ ਸਕੀਏ। ਕੱਲ੍ਹ ਜੋ ਆਪਾਂ ਮਾਘੀ ਮੇਲੇ ਤੇ ਪੰਥਕ ਇਕੱਤਰਤਾ ਕੀਤੀ ਗਈ, ਉਹਦੇ 'ਚ ਸੰਗਤਾਂ ਨੇ ਬਹੁਤ ਵੱਡੀਆਂ ਔਖਿਆਈਆਂ ਝਾਕ ਕੇ ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਹੀ ਵੱਡੀ ਤਾਦਾਦ 'ਚ ਪਹੁੰਚ ਕੇ ਜਿਹੜਾ ਉੱਥੇ ਪਹੁੰਚੇ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕਰਕੇ ਉੱਥੇ ਪਹੁੰਚਣਾ ਪਿਆ ਉਹਨਾਂ ਨੂੰ। ਅਤੇ ਦੂਸਰਾ ਜਿਹੜਾ ਉੱਥੇ ਜੋ ਵੀ ਕੱਲ੍ਹ ਉਹ ਪ੍ਰਬੰਧ ਸੀ, ਉਹਦੇ 'ਚ 100 ਕਮੀਆਂ ਰਹਿ ਗਈਆਂ ਹੋਣਗੀਆਂ, ਕੋਈ ਬੁਲਾਰਿਆਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ, ਅਤੇ ਇਸ ਕਰਕੇ ਉਹਨਾਂ ਕੋਲ ਵੀ ਮਾਫੀ ਚਾਹੁੰਦੇ ਹਾਂ ਅਤੇ ਅੱਗੇ ਤੋਂ ਵੀ ਤੁਹਾਡੇ 'ਚ ਸਹਿਯੋਗ ਦੀ ਉਮੀਦ ਰੱਖਦੇ ਹਾਂ ਕਿ ਤੁਸੀਂ ਜਿੱਦਾਂ ਕੱਲ੍ਹ ਬਹੁਤ ਵੱਡਾ ਸਹਿਯੋਗ ਦਿੱਤਾ, ਉੱਦਾਂ ਆਉਣ ਵਾਲੇ ਸਮੇਂ 'ਚ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਪੰਥ ਔਰ ਪੰਜਾਬ ਨੂੰ ਬਚਾ ਸਕੀਏ। ਕੱਲ੍ਹ ਜੋ ਆਪਾਂ ਮਾਘੀ ਮੇਲੇ ਤੇ ਪੰਥਕ ਇਕੱਤਰਤਾ ਕੀਤੀ ਗਈ, ਉਹਦੇ 'ਚ ਸੰਗਤਾਂ ਨੇ ਬਹੁਤ ਵੱਡੀਆਂ ਔਖਿਆਈਆਂ ਝਾਕ ਕੇ ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਹੀ ਵੱਡੀ ਤਾਦਾਦ 'ਚ ਪਹੁੰਚ ਕੇ ਜਿਹੜਾ ਉੱਥੇ ਪਹੁੰਚੇ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕਰਕੇ ਉੱਥੇ ਪਹੁੰਚਣਾ ਪਿਆ ਉਹਨਾਂ ਨੂੰ। ਅਤੇ ਦੂਸਰਾ ਜਿਹੜਾ ਉੱਥੇ ਜੋ ਵੀ ਕੱਲ੍ਹ ਉਹ ਪ੍ਰਬੰਧ ਸੀ, ਉਹਦੇ 'ਚ 100 ਕਮੀਆਂ ਰਹਿ ਗਈਆਂ ਹੋਣਗੀਆਂ, ਕੋਈ ਬੁਲਾਰਿਆਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ, ਅਤੇ ਇਸ ਕਰਕੇ ਉਹਨਾਂ ਕੋਲ ਵੀ ਮਾਫੀ ਚਾਹੁੰਦੇ ਹਾਂ ਅਤੇ ਅੱਗੇ ਤੋਂ ਵੀ ਤੁਹਾਡੇ 'ਚ ਸਹਿਯੋਗ ਦੀ ਉਮੀਦ ਰੱਖਦੇ ਹਾਂ ਕਿ ਤੁਸੀਂ ਜਿੱਦਾਂ ਕੱਲ੍ਹ ਬਹੁਤ ਵੱਡਾ ਸਹਿਯੋਗ ਦਿੱਤਾ, ਉੱਦਾਂ ਆਉਣ ਵਾਲੇ ਸਮੇਂ 'ਚ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਪੰਥ ਔਰ ਪੰਜਾਬ ਨੂੰ ਬਚਾ ਸਕੀਏ। ਕੱਲ੍ਹ ਜੋ ਆਪਾਂ ਮਾਘੀ ਮੇਲੇ ਤੇ ਪੰਥਕ ਇਕੱਤਰਤਾ ਕੀਤੀ ਗਈ, ਉਹਦੇ 'ਚ ਸੰਗਤਾਂ ਨੇ ਬਹੁਤ ਵੱਡੀਆਂ ਔਖਿਆਈਆਂ ਝਾਕ ਕੇ ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਹੀ ਵੱਡੀ ਤਾਦਾਦ 'ਚ ਪਹੁੰਚ ਕੇ ਜਿਹੜਾ ਉੱਥੇ ਪਹੁੰਚੇ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕਰਕੇ ਉੱਥੇ ਪਹੁੰਚਣਾ ਪਿਆ ਉਹਨਾਂ ਨੂੰ। ਅਤੇ ਦੂਸਰਾ ਜਿਹੜਾ ਉੱਥੇ ਜੋ ਵੀ ਕੱਲ੍ਹ ਉਹ ਪ੍ਰਬੰਧ ਸੀ, ਉਹਦੇ 'ਚ 100 ਕਮੀਆਂ ਰਹਿ ਗਈਆਂ ਹੋਣਗੀਆਂ, ਕੋਈ ਬੁਲਾਰਿਆਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ, ਅਤੇ ਇਸ ਕਰਕੇ ਉਹਨਾਂ ਕੋਲ ਵੀ ਮਾਫੀ ਚਾਹੁੰਦੇ ਹਾਂ ਅਤੇ ਅੱਗੇ ਤੋਂ ਵੀ ਤੁਹਾਡੇ 'ਚ ਸਹਿਯੋਗ ਦੀ ਉਮੀਦ ਰੱਖਦੇ ਹਾਂ ਕਿ ਤੁਸੀਂ ਜਿੱਦਾਂ ਕੱਲ੍ਹ ਬਹੁਤ ਵੱਡਾ ਸਹਿਯੋਗ ਦਿੱਤਾ, ਉੱਦਾਂ ਆਉਣ ਵਾਲੇ ਸਮੇਂ 'ਚ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਪੰਥ ਔਰ ਪੰਜਾਬ ਨੂੰ ਬਚਾ ਸਕੀਏ। ਕੱਲ੍ਹ ਜੋ ਆਪਾਂ ਮਾਘੀ ਮੇਲੇ ਤੇ ਪੰਥਕ ਇਕੱਤਰਤਾ ਕੀਤੀ ਗਈ, ਉਹਦੇ 'ਚ ਸੰਗਤਾਂ ਨੇ ਬਹੁਤ ਵੱਡੀਆਂ ਔਖਿਆਈਆਂ ਝਾਕ ਕੇ ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਹੀ ਵੱਡੀ ਤਾਦਾਦ 'ਚ ਪਹੁੰਚ ਕੇ ਜਿਹੜਾ ਉੱਥੇ ਪਹੁੰਚੇ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕਰਕੇ ਉੱਥੇ ਪਹੁੰਚਣਾ ਪਿਆ ਉਹਨਾਂ ਨੂੰ। ਤੇ ਦੂਸਰਾ ਜਿਹੜਾ ਉੱਥੇ ਜੋ ਵੀ ਕੱਲ੍ਹ ਉਹ ਪ੍ਰਬੰਧ ਸੀ, ਉਹਦੇ 'ਚ 100 ਕਮੀਆਂ ਰਹਿ ਗਈਆਂ ਹੋਣਗੀਆਂ, ਕੋਈ ਬੁਲਾਰਿਆਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ, ਤੇ ਇਸ ਕਰਕੇ ਉਹਨਾਂ ਕੋਲ ਵੀ ਮਾਫੀ ਚਾਹੁੰਦੇ ਹਾਂ। ਤੇ ਅੱਗੇ ਤੋਂ ਵੀ ਤੁਹਾਡੇ 'ਚ ਸਹਿਯੋਗ ਦੀ ਉਮੀਦ ਰੱਖਦੇ ਹਾਂ ਕਿ ਤੁਸੀਂ ਜਿੱਦਾਂ ਕੱਲ੍ਹ ਬਹੁਤ ਵੱਡਾ ਸਹਿਯੋਗ ਦਿੱਤਾ, ਉੱਦਾਂ ਆਉਣ ਵਾਲੇ ਸਮੇਂ 'ਚ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਪੰਥ ਔਰ ਪੰਜਾਬ ਨੂੰ ਬਚਾ ਸਕੀਏ। ਕੱਲ੍ਹ ਜੋ ਆਪਾਂ ਮਾਘੀ ਮੇਲੇ 'ਤੇ ਪੰਥਕ ਇਕੱਤਰਤਾ ਕੀਤੀ ਗਈ, ਉਹਦੇ 'ਚ ਸੰਗਤਾਂ ਨੇ ਬਹੁਤ ਵੱਡੀਆਂ ਔਖਿਆਈਆਂ ਝਾਕ ਕੇ ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਹੀ ਵੱਡੀ ਤਾਦਾਦ 'ਚ ਪਹੁੰਚ ਕੇ ਜਿਹੜਾ ਉੱਥੇ ਪਹੁੰਚੇ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕਰਕੇ ਉੱਥੇ ਪਹੁੰਚਣਾ ਪਿਆ ਉਹਨਾਂ ਨੂੰ। ਤੇ ਦੂਸਰਾ ਜਿਹੜਾ ਉੱਥੇ ਜੋ ਵੀ ਕੱਲ੍ਹ ਉਹ ਪ੍ਰਬੰਧ ਸੀ, ਉਹਦੇ 'ਚ 100 ਕਮੀਆਂ ਰਹਿ ਗਈਆਂ ਹੋਣਗੀਆਂ, ਕੋਈ ਬੁਲਾਰਿਆਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ, ਤੇ ਇਸ ਕਰਕੇ ਉਹਨਾਂ ਕੋਲ ਵੀ ਮਾਫੀ ਚਾਹੁੰਦੇ ਹਾਂ। ਤੇ ਅੱਗੇ ਤੋਂ ਵੀ ਤੁਹਾਡੇ 'ਚ ਸਹਿਯੋਗ ਦੀ ਉਮੀਦ ਰੱਖਦੇ ਹਾਂ ਕਿ ਤੁਸੀਂ ਜਿੱਦਾਂ ਕੱਲ੍ਹ ਬਹੁਤ ਵੱਡਾ ਸਹਿਯੋਗ ਦਿੱਤਾ, ਉੱਦਾਂ ਆਉਣ ਵਾਲੇ ਸਮੇਂ 'ਚ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਪੰਥ ਔਰ ਪੰਜਾਬ ਨੂੰ ਬਚਾ ਸਕੀਏ। ਕੱਲ੍ਹ ਜੋ ਆਪਾਂ ਮਾਘੀ ਮੇਲੇ 'ਤੇ ਪੰਥਕ ਇਕੱਤਰਤਾ ਕੀਤੀ ਗਈ, ਉਹਦੇ 'ਚ ਸੰਗਤਾਂ ਨੇ ਬਹੁਤ ਵੱਡੀਆਂ ਔਖਿਆਈਆਂ ਝਾਕ ਕੇ ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਹੀ ਵੱਡੀ ਤਾਦਾਦ 'ਚ ਪਹੁੰਚ ਕੇ ਜਿਹੜਾ ਉੱਥੇ ਪਹੁੰਚੇ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕਰਕੇ ਉੱਥੇ ਪਹੁੰਚਣਾ ਪਿਆ ਉਹਨਾਂ ਨੂੰ। ਤੇ ਦੂਸਰਾ ਜਿਹੜਾ ਉੱਥੇ ਜੋ ਵੀ ਕੱਲ੍ਹ ਉਹ ਪ੍ਰਬੰਧ ਸੀ, ਉਹਦੇ 'ਚ 100 ਕਮੀਆਂ ਰਹਿ ਗਈਆਂ ਹੋਣਗੀਆਂ, ਕੋਈ ਬੁਲਾਰਿਆਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ, ਤੇ ਇਸ ਕਰਕੇ ਉਹਨਾਂ ਕੋਲ ਵੀ ਮਾਫੀ ਚਾਹੁੰਦੇ ਹਾਂ। ਤੇ ਅੱਗੇ ਤੋਂ ਵੀ ਤੁਹਾਡੇ 'ਚ ਸਹਿਯੋਗ ਦੀ ਉਮੀਦ ਰੱਖਦੇ ਹਾਂ ਕਿ ਤੁਸੀਂ ਜਿੱਦਾਂ ਕੱਲ੍ਹ ਬਹੁਤ ਵੱਡਾ ਸਹਿਯੋਗ ਦਿੱਤਾ, ਉੱਦਾਂ ਆਉਣ ਵਾਲੇ ਸਮੇਂ 'ਚ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਪੰਥ ਔਰ ਪੰਜਾਬ ਨੂੰ ਬਚਾ ਸਕੀਏ। ਕੱਲ੍ਹ ਜੋ ਆਪਾਂ ਮਾਘੀ ਮੇਲੇ 'ਤੇ ਪੰਥਕ ਇਕੱਤਰਤਾ ਕੀਤੀ ਗਈ, ਉਹਦੇ 'ਚ ਸੰਗਤਾਂ ਨੇ ਬਹੁਤ ਵੱਡੀਆਂ ਔਖਿਆਈਆਂ ਝਾਕ ਕੇ ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਹੀ ਵੱਡੀ ਤਾਦਾਦ 'ਚ ਪਹੁੰਚ ਕੇ ਜਿਹੜਾ ਉੱਥੇ ਪਹੁੰਚੇ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕਰਕੇ ਉੱਥੇ ਪਹੁੰਚਣਾ ਪਿਆ ਉਹਨਾਂ ਨੂੰ। ਤੇ ਦੂਸਰਾ ਜਿਹੜਾ ਉੱਥੇ ਜੋ ਵੀ ਕੱਲ੍ਹ ਉਹ ਪ੍ਰਬੰਧ ਸੀ, ਉਹਦੇ 'ਚ 100 ਕਮੀਆਂ ਰਹਿ ਗਈਆਂ ਹੋਣਗੀਆਂ, ਕੋਈ ਬੁਲਾਰਿਆਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ, ਤੇ ਇਸ ਕਰਕੇ ਉਹਨਾਂ ਕੋਲ ਵੀ ਮਾਫੀ ਚਾਹੁੰਦੇ ਹਾਂ। ਤੇ ਅੱਗੇ ਤੋਂ ਵੀ ਤੁਹਾਡੇ 'ਚ ਸਹਿਯੋਗ ਦੀ ਉਮੀਦ ਰੱਖਦੇ ਹਾਂ ਕਿ ਤੁਸੀਂ ਜਿੱਦਾਂ ਕੱਲ੍ਹ ਬਹੁਤ ਵੱਡਾ ਸਹਿਯੋਗ ਦਿੱਤਾ, ਉੱਦਾਂ ਆਉਣ ਵਾਲੇ ਸਮੇਂ 'ਚ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਪੰਥ ਔਰ ਪੰਜਾਬ ਨੂੰ ਬਚਾ ਸਕੀਏ। ਕੱਲ੍ਹ ਜੋ ਆਪਾਂ ਮਾਘੀ ਮੇਲੇ 'ਤੇ ਪੰਥਕ ਇਕੱਤਰਤਾ ਕੀਤੀ ਗਈ, ਉਹਦੇ 'ਚ ਸੰਗਤਾਂ ਨੇ ਬਹੁਤ ਵੱਡੀਆਂ ਔਖਿਆਈਆਂ ਝਾਕ ਕੇ ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਹੀ ਵੱਡੀ ਤਾਦਾਦ 'ਚ ਪਹੁੰਚ ਕੇ ਜਿਹੜਾ ਉੱਥੇ ਪਹੁੰਚੇ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕਰਕੇ ਉੱਥੇ ਪਹੁੰਚਣਾ ਪਿਆ ਉਹਨਾਂ ਨੂੰ। ਤੇ ਦੂਸਰਾ ਜਿਹੜਾ ਉੱਥੇ ਜੋ ਵੀ ਕੱਲ੍ਹ ਉਹ ਪ੍ਰਬੰਧ ਸੀ, ਉਹਦੇ 'ਚ 100 ਕਮੀਆਂ ਰਹਿ ਗਈਆਂ ਹੋਣਗੀਆਂ, ਕੋਈ ਬੁਲਾਰਿਆਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ, ਤੇ ਇਸ ਕਰਕੇ ਉਹਨਾਂ ਕੋਲ ਵੀ ਮਾਫੀ ਚਾਹੁੰਦੇ ਹਾਂ। ਤੇ ਅੱਗੇ ਤੋਂ ਵੀ ਤੁਹਾਡੇ 'ਚ ਸਹਿਯੋਗ ਦੀ ਉਮੀਦ ਰੱਖਦੇ ਹਾਂ ਕਿ ਤੁਸੀਂ ਜਿੱਦਾਂ ਕੱਲ੍ਹ ਬਹੁਤ ਵੱਡਾ ਸਹਿਯੋਗ ਦਿੱਤਾ, ਉੱਦਾਂ ਆਉਣ ਵਾਲੇ ਸਮੇਂ 'ਚ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਪੰਥ ਔਰ ਪੰਜਾਬ ਨੂੰ ਬਚਾ ਸਕੀਏ। ਕੱਲ੍ਹ ਜੋ ਆਪਾਂ ਮਾਘੀ ਮੇਲੇ 'ਤੇ ਪੰਥਕ ਇਕੱਤਰਤਾ ਕੀਤੀ ਗਈ, ਉਹਦੇ 'ਚ ਸੰਗਤਾਂ ਨੇ ਬਹੁਤ ਵੱਡੀਆਂ ਔਖਿਆਈਆਂ ਝਾਕ ਕੇ, ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਹੀ ਵੱਡੀ ਤਾਦਾਦ 'ਚ ਪਹੁੰਚ ਕੇ ਜਿਹੜਾ ਉੱਥੇ ਪਹੁੰਚੇ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕਰਕੇ ਉੱਥੇ ਪਹੁੰਚਣਾ ਪਿਆ ਉਹਨਾਂ ਨੂੰ। ਅਤੇ ਦੂਸਰਾ ਜਿਹੜਾ ਉੱਥੇ ਜੋ ਵੀ ਕੱਲ੍ਹ ਉਹ ਪ੍ਰਬੰਧ ਸੀ, ਉਹਦੇ 'ਚ 100 ਕਮੀਆਂ ਰਹਿ ਗਈਆਂ ਹੋਣਗੀਆਂ, ਕੋਈ ਬੁਲਾਰਿਆਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ, ਅਤੇ ਇਸ ਕਰਕੇ ਉਹਨਾਂ ਕੋਲ ਵੀ ਮਾਫੀ ਚਾਹੁੰਦੇ ਹਾਂ ਅਤੇ ਅੱਗੇ ਤੋਂ ਵੀ ਤੁਹਾਡੇ 'ਚ ਸਹਿਯੋਗ ਦੀ ਉਮੀਦ ਰੱਖਦੇ ਹਾਂ ਕਿ ਤੁਸੀਂ ਜਿੱਦਾਂ ਕੱਲ੍ਹ ਬਹੁਤ ਵੱਡਾ ਸਹਿਯੋਗ ਦਿੱਤਾ, ਉੱਦਾਂ ਆਉਣ ਵਾਲੇ ਸਮੇਂ 'ਚ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਪੰਥ ਔਰ ਪੰਜਾਬ ਨੂੰ ਬਚਾ ਸਕੀਏ। ਕੱਲ੍ਹ ਜੋ ਆਪਾਂ ਮਾਘੀ ਮੇਲੇ 'ਤੇ ਪੰਥਕ ਇਕੱਤਰਤਾ ਕੀਤੀ ਗਈ, ਉਹਦੇ 'ਚ ਸੰਗਤਾਂ ਨੇ ਬਹੁਤ ਵੱਡੀਆਂ ਔਖਿਆਈਆਂ ਝਾਕ ਕੇ, ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਹੀ ਵੱਡੀ ਤਾਦਾਦ 'ਚ ਪਹੁੰਚ ਕੇ ਜਿਹੜਾ ਉੱਥੇ ਪਹੁੰਚੇ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕਰਕੇ ਉੱਥੇ ਪਹੁੰਚਣਾ ਪਿਆ ਉਹਨਾਂ ਨੂੰ। ਅਤੇ ਦੂਸਰਾ ਜਿਹੜਾ ਉੱਥੇ ਜੋ ਵੀ ਕੱਲ੍ਹ ਉਹ ਪ੍ਰਬੰਧ ਸੀ, ਉਹਦੇ 'ਚ 100 ਕਮੀਆਂ ਰਹਿ ਗਈਆਂ ਹੋਣਗੀਆਂ, ਕੋਈ ਬੁਲਾਰਿਆਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ, ਅਤੇ ਇਸ ਕਰਕੇ ਉਹਨਾਂ ਕੋਲ ਵੀ ਮਾਫੀ ਚਾਹੁੰਦੇ ਹਾਂ ਅਤੇ ਅੱਗੇ ਤੋਂ ਵੀ ਤੁਹਾਡੇ 'ਚ ਸਹਿਯੋਗ ਦੀ ਉਮੀਦ ਰੱਖਦੇ ਹਾਂ ਕਿ ਤੁਸੀਂ ਜਿੱਦਾਂ ਕੱਲ੍ਹ ਬਹੁਤ ਵੱਡਾ ਸਹਿਯੋਗ ਦਿੱਤਾ, ਉੱਦਾਂ ਆਉਣ ਵਾਲੇ ਸਮੇਂ 'ਚ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਪੰਥ ਔਰ ਪੰਜਾਬ ਨੂੰ ਬਚਾ ਸਕੀਏ।